डीजीपी पंजाब द्वारा शरारती तत्वों को पकड़ने के लिए चलाई गई मुहिम के तहत एसएसपी मोगा अजय गांधी के निर्देशों पर थाना सदर की पुलिस ने एक आरोपी को दो पिस्तौल व जिंदा कारतूस के साथ kabu करने में सफलता हासिल की है। यह जानकारी डीएसपी गुरप्रीत सिंह ने पत्रकारों से साझा की। उन्होंने बताया कि पकड़े गए आरोपी पर पहले भी एनडीपीएस एक्ट व अन्य 10 मामले दर्ज हैं।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜਾ ਥਾਣਾ ਸਦਰ ਪੁਲਿਸ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ। ਕੱਲ੍ਹ ਜਿਹੜਾ ਸਾਡੇ ਹੌਲਦਾਰ ਮਾਲਕ ਸਿੰਘ ਜਿਹੜਾ ਗਸ਼ਤ ਕਰ ਰਿਹਾ ਸਨ ਆਪਦੀ ਪੁਲਿਸ ਪਾਰਟੀ ਦੇ ਨਾਮ ਨਾਲ, ਤੇ ਉਹਨਾਂ ਨੂੰ ਇਤਲਾਹ ਮਿਲੀ ਕਿ ਜਿਹੜਾ ਆਕਾਸ਼ਦੀਪ ਸਿੰਘ ਉਰਫ ਨਿੱਕੂ, ਜਿਹੜਾ ਪੁੱਤਰ ਚੇਤ ਸਿੰਘ ਵਾਸੀ ਦੌਲਤਪੁਰਾ ਨੀਵਾਂ, ਇਹਦੇ ਕੋਲੇ ਜਿਹੜਾ ਨਜਾਇਜ਼ ਹਥਿਆਰ ਨੇ ਤੇ ਇਹ ਜਿਹੜਾ ਸੱਦਾ ਸਿੰਘ ਵਾ ਸੇਮ ਨਾਲੇ ਕੋਲ ਬੈਠਾ ਹੈ, ਤੇ ਉਹਨਾਂ ਨੇ ਇਹਨੂੰ kabu ਕੀਤਾ। kabu ਕਰਕੇ ਜਿਹੜਾ ਇਹਨਾਂ ਤੋਂ ਦੋ ਪਿਸਟਲ, ਜਿਹਦੇ ਵਿੱਚ ਇੱਕ 32 ਬੋਰ ਪਿਸਟਲ ਤੇ ਇੱਕ ਜਿਹੜਾ 30 ਬੋਰ ਪਿਸਟਲ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਰੌਂਦ 32 ਬੋਰ ਬਰਾਮਦ ਹੋਏ, ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ। ਤੇ ਜਿਹੜਾ ਇਹਦੇ ਤੇ ਜਿਹੜਾ ਆਕਾਸ਼ਦੀਪ ਉਰਫ ਨਿੱਕੂ ਹੈ, ਇਹਦੇ ਤੇ ਪਹਿਲੇ ਵੀ 10 ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ 7 ਮੁਕੱਦਮੇ ਐਨਡੀਪੀਐਸ ਐਕਟ ਦੇ ਨੇ ਤੇ 3 ਮੁਕੱਦਮੇ ਜਿਹੜੇ ਆ ਲੜਾਈ ਝਗੜੇ ਦੇ ਤੇ ਆਰਮੀ ਐਕਟ ਦੇ।
ਇਹ ਹਥਿਆਰ ਕਿੱਥੋਂ ਲੈ ਕੇ ਆਇਆ ਸੀ ਕੋਈ?
ਇਹਦੇ ਨਾਲ ਜਿਹੜੇ ਇਹਦੇ ਦੋ ਸਾਥੀ ਹੋਰ ਵੀ ਇਨਵੋਲਵ ਹੈਗੇ ਆ, ਉਹ ਅਸੀਂ ਜਦੋਂ ਗ੍ਰਿਫਤਾਰ ਕਰਨ ਤੋਂ ਬਾਅਦ ਤੁਹਾਨੂੰ ਜਿਹੜਾ ਦੱਸ ਦਾਂਗੇ।
ਸਰ, ਕਿਸੇ ਵਾਰਦਾਤ ਨੂੰ ਫਰਕ ਦਿੰਦੇ?
ਇਹਦੇ ਵਿੱਚ ਨਾ ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਜ ਰਿਮਾਂਡ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਕੇ ਫਿਰ ਅਗਲੀ ਗੱਲ ਜਿਹੜੀ ਦੱਸੀ ਜਾਊ।
ਸਰ, ਇਹ ਕਾਹਦੇ ਸੀ? ਕੱਲਾ ਪੈਦਲ ਸੀ ਜਾਂ ਕਿਸੇ?
ਹਾਂਜੀ, ਬੈਠਾ ਸੀ ਉੱਥੇ।
ਹੁਣ ਫਰਦਰ ਤੁਹਾਡੇ ਵੱਲੋਂ ਹੋਰ ਕੀ ਕਾਰਵਾਈ?
ਹੁਣ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ, ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਫਿਰ ਇਹਦੇ ਤੋਂ ਪੁੱਛਗਿੱਛ ਕੀਤੀ ਜਾਊਗੀ।